ਕਹਿੰਦੇ ਨੇ ਪਿਆਰ ਦੇ ਵਿੱਚ ਬੰਦਾ ਕੁਝ ਵੀ ਕਰ ਸਕਦਾ ਹੈ ਤੇ ਪਿਆਰ ਦੀ ਤਾਕਤ ਬੰਦੇ ਤੋਂ ਕੁਝ ਕਰਵਾ ਵੀ ਸਕਦੀ ਹੈ। ਅੱਜ ਅਸੀਂ ਤੁਹਾਨੂੰ ਇੱਕ ਜੋੜੇ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਤੁਹਾਡੀ ਸਕਰੀਨ ਤੇ ਹੈ। ਇਹਨਾਂ ਦੀ ਉਮਰ ਤਾਂ ਭਾਵੇਂ ਰਿਟਾਇਰ ਹੋਣ ਵਾਲੀ ਉਮਰ ਤੋਂ ਵੀ ਥੋੜ੍ਹੀ ਜਿਹੀ ਵੱਧ ਗਈ ਹੈ, ਪਰ ਇਹਨਾਂ ਦੀ ਪਿਆਰ ਨੇ, ਇਹਨਾਂ ਦੀ ਸਾਂਝ ਨੇ, ਇਹਨਾਂ ਦੀ ਮੁਹੱਬਤ ਨੇ ਇਹਨਾਂ ਨੂੰ ਇੰਨਾ ਕੁ ਮਜ਼ਬੂਤ ਕੀਤਾ ਕਿ ਇੱਕ ਦੂਜੇ ਦੇ ਸਾਥ ਤੇ ਇੱਕ ਦੂਜੇ ਦੇ ਪਿਆਰ ਦੇ ਸਹਾਰੇ ਇਹ ਜੋੜਾ ਬਹੁਤ ਵੱਡੀਆਂ ਪਲਾਂਘਾਂ ਪੱਟ ਰਿਹਾ ਹੈ। ਇਹ ਭੈਣ ਐਥਲੀਟ ਬਣ ਗਈ ਇਸ ਉਮਰ ਦੇ ਵਿੱਚ ਤੇ ਗੋਲਡ ਮੈਡਲ ਜਿੱਤਿਆ ਤੇ ਨੈਸ਼ਨਲ ਤੱਕ ਖੇਡਿਆ, ਇੰਟਰਨੈਸ਼ਨਲ ਵੀ ਖੇਡਿਆ ਤੇ ਭਾਈ ਸਾਹਿਬ ਆਪ ਵੀ ਗੋਲਾ ਸਿੱਟਦੇ ਆ। ਜਾਣਦੇ ਆ ਸਾਰੀ ਕਹਾਣੀ ਇਹਨਾਂ ਦੀ ਜ਼ੁਬਾਨੀ, ਇਹਨਾਂ ਤੋਂ ਗੱਲਬਾਤ ਸੁਣਦੇ ਆ ਵੀ ਕਿਵੇਂ ਦਾ ਇਹਨਾਂ ਦਾ ਪਿਆਰ ਹੈ ਤੇ ਕਿਵੇਂ ਇੱਕ ਦੂਜੇ ਦੇ ਸਹਾਰੇ ਜ਼ਿੰਦਗੀ ਜੀ ਰਹੇ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਜੀ
ਹੋਰ ਬੇਟੇ ਜੀ ਆਇਆਂ ਨੂੰ।
ਪਹਿਲਾਂ ਤਾਂ ਜੀ ਤੁਹਾਡਾ ਨਾਮ ਦੱਸੋ ਜੀ।
ਮੇਰਾ ਨਾਮ ਵੀਰਪਾਲ ਕੌਰ ਹੈ ਬੇਟੇ।
ਹਾਂਜੀ, ਤੇ ਤੁਹਾਡਾ ਜੀ?
ਮੇਰਾ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਤੁਹਾਡਾ ਜੀ ਆਇਆਂ ਦਾ ਜੀ।
ਮਿਹਰਬਾਨੀ ਬੇਟੇ।
ਤੇ ਤੁਸੀਂ ਇਹ ਜਿਹੜਾ ਐਥਲੀਟ ਬਣੇ ਹੋ, ਇਹ ਕਿਵੇਂ ਬਣੇ ਤੇ ਕਦੋਂ ਸ਼ੁਰੂ ਹੋਇਆ, ਕਿ ਸ਼ੁਰੂ ਤੋਂ ਮਨ ਦੇ ਵਿੱਚ ਸ਼ੌਂਕ ਸੀ?
ਰਾਜੇ ਸ਼ੌਂਕ ਤਾਂ ਮੈਨੂੰ ਸ਼ੁਰੂ ਤੋਂ ਸੀ, ਕਿਉਂਕਿ ਮੈਂ ਆਪਦੇ ਟਾਈਮ ਦੇ ਵਿੱਚ ਵੀ ਜਦੋਂ ਮੈਂ ਕੈਪਟਨ ਸੀ ਖੋ ਖੋ ਦੀ ਗੇਮ ਦੀ, ਪਰ ਫਿਰ ਵਿਆਹ ਹੋ ਗਿਆ, ਫਿਰ ਤੁਹਾਨੂੰ ਪਤਾ ਉਹਦੀ ਲਾਈਫ ਉਹ ਜਿਹੀ ਹੋ ਜਾਂਦੀ ਆ।
ਹੂੰ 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 ਹੂੰ
ਅਤੇ ਬਾਅਦ ਵਿੱਚ ਹੁਣ ਜਦੋਂ ਸੀ ਐਮ ਸਾਹਿਬ ਨੇ ਦੋ ਹਜ਼ਾਰ ਬਾਈ ਦੇ ਵਿੱਚ ਸ਼ੁਰੂ ਕੀਤੀ ਹੈ ਨਾ, ਅਤੇ ਮੈਂ ਉਦੋਂ ਆਪਣਾ ਫਾਰਮ ਭਰ ਕੇ ਦਿੱਤਾ ਸੀਗਾ ਅਤੇ ਫਿਰ ਮੈਂ ਉਦੋਂ ਸ਼ੁਰੂ ਕੀਤਾ ਦੁਬਾਰਾ ਖੇਡਣਾ।
ਹੂੰ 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 ਤੇ ਹੁਣ ਦੁਬਾਰਾ ਜਦੋਂ ਖੇਡਣਾ ਸ਼ੁਰੂ ਕੀਤਾ ਉਦੋਂ ਕੀ ਏਜ ਸੀ ਤੁਹਾਡੀ?
ਮੇਰੀ ਪਚਵੰਜਾ ਤੋਂ ਪਲੱਸ ਹੀ ਸੀ, ਅਤੇ ਪਰ ਮੈਨੂੰ ਸ਼ੌਂਕ ਸੀਗਾ ਅਤੇ ਮੈਂ ਉਹਨੂੰ ਸ਼ੌਂਕ ਨੂੰ ਆਪਦੇ ਨੂੰ ਜਾਰੀ ਰੱਖ ਰਹੀ ਹਾਂ।
ਹੂੰ ਹੂੰ ਕਿਹੜੀਆਂ ਕਿਹੜੀਆਂ ਖੇਡਾਂ ਖੇਡਦੇ ਹੋ ਤੁਸੀਂ?
ਮੈਂ ਰਾਜੇ ਹੰਡਰਡ ਮੀਟਰ ਰੇਸ ਲਾਉਣੀ ਆ, ਬਾਕੀ ਮੈਂ ਇਹਦੇ 'ਚ ਗੋਲਾ ਵੀ ਸੁੱਟ ਲੈਂਦੀ ਹਾਂ।
ਹੂੰ ਹੂੰ
ਜਿਹੜੀ ਵੀ ਮੈਨੂੰ ਉਹ ਆਵੇ ਮੈਂ ਉਹਨੂੰ ਮਤਲਬ ਕਿ ਚੈਲੰਜ ਲੈਂਦੀ ਹਾਂ ਹਰ ਗੱਲ ਨੂੰ ਵੀ ਮੈਂ ਕਰ ਸਕਦੀ ਹਾਂ, ਕੋਈ ਵੀ ਹੋਵੇ ਮੈਂ ਉੱਥੇ ਚੈਲੰਜ ਲੈਂਦੀ ਹਾਂ, ਗੱਲ ਨੂੰ ਕਰਦੀ ਹਾਂ।
ਹੂੰ ਹੂੰ ਹੁਣ ਹੁਣ ਤੱਕ ਤੁਸੀਂ ਕਿਹੜੀਆਂ ਕਿਹੜੀਆਂ ਪ੍ਰਤੀਯੋਗਿਤਾਵਾਂ ਜਿੱਤੀਆਂ, ਕਿਹੜੇ ਕਿਹੜੇ ਮੈਡਲ, ਕਿੱਥੇ ਕਿੱਥੇ ਜਾਏ?
ਮੈਂ ਪਹਿਲਾਂ ਤਾਂ ਡਿਸਟ੍ਰਿਕਟ ਲੈਵਲ 'ਤੇ ਇੱਥੋਂ ਆਪਣੇ ਫਰੀਦਕੋਟ ਤੋਂ ਹੀ ਫਸਟ ਆਈ ਸੀ, ਫਿਰ ਮੈਂ Punjab ਲੈਵਲ 'ਤੇ ਚਲੀ ਗਈ, ਫਿਰ ਮੈਂ ਉੱਥੋਂ ਫਸਟ ਆਈ, ਫਿਰ ਮੈਂ ਸੋਚਿਆ ਹੁਣ ਅੱਗੇ ਜਾਈਏ, ਅਤੇ ਫਿਰ ਮੈਂ ਨੈਸ਼ਨਲ 'ਚ ਚਲੀ ਗਈ।
ਹੂੰ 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 ਨੈਸ਼ਨਲ ਲੈਵਲ ਤੇ ਗਏ। ਹੂੰ
ਨੈਸ਼ਨਲ ਤੋਂ ਫਿਰ ਮੈਂ ਉਸ ਤੋਂ ਵੀ ਅੱਗੇ ਚਲੀ ਗਈ, ਹੁਣ ਇੰਟਰਨੈਸ਼ਨਲ ਚਲੀ ਗਈ।
ਇੰਟਰਨੈਸ਼ਨਲ ਤੱਕ ਚਲੇ। ਹੂੰ ਤੇ ਫਿਰ ਸਾਰੇ ਗੋਲਡ ਮੈਡਲ ਜਿੱਤੇ?
ਹਾਂਜੀ, ਮੇਰੇ ਕੋਲੇ ਹੁਣ ਬਹੁਤ ਸਾਰੇ ਗੋਲਡ ਮੈਡਲ ਆ ਅਤੇ
ਹੂੰ ਹੂੰ
ਛਿਆਲੀ ਹੋ ਗਏ।
ਕੁੱਲ ਮੈਡਲ ਤਾਂ ਮੇਰੇ ਕੋਲ ਪੰਜਾਹ ਤੋਂ ਉੱਪਰ ਹੋ ਗਏ, ਪਰ ਜਿਨ੍ਹਾਂ ਵਿੱਚੋਂ ਮੇਰਾ ਖਿਆਲ ਹੈ ਵੀ ਤੀਹ ਪੱਚੀ ਤੀਹ ਤਾਂ ਹੋਣਗੇ ਹੀ ਗੋਲਡ ਮੈਡਲ।
ਹੂੰ ਹੂੰ ਤੇ ਜਦੋਂ ਆਪਾਂ ਗੱਲ ਕਰਦੇ ਹਾਂ, ਲੇਡੀਜ਼ ਨੂੰ ਇਹ ਹੁੰਦਾ ਵੀ ਵਿਆਹ ਹੋ ਜਾਂਦਾ, ਉਦੋਂ ਬਾਅਦ 'ਚ ਜਿਵੇਂ ਤੁਸੀਂ ਕਿਹਾ ਵੀ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਤੇ ਔਰਤਾਂ ਦੇ ਜਿਹੜੇ ਸ਼ੌਂਕ ਹੁੰਦੇ ਆ ਉਹ ਖਤਮ ਹੋ ਜਾਂਦੇ ਆ, ਪਰ ਇੱਕ ਮੌਕਾ ਜ਼ਿੰਦਗੀ ਫੇਰ ਦਿੰਦੀ ਹੈ ਜਦੋਂ ਜ਼ਿੰਮੇਵਾਰੀਆਂ ਸਾਰੀਆਂ ਨਿਭ ਜਾਂਦੀਆਂ ਨਾ, ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਔਰਤਾਂ ਉਦੋਂ ਨੂੰ ਉਹਨਾਂ ਦਾ ਸਰੀਰ ਹੀ ਇੰਨਾ ਕੁ ਅਨਫਿਟ ਹੋ ਜਾਂਦਾ ਕਿ ਉਹ ਕਰ ਨਹੀਂ ਸਕਦੀਆਂ ਕੁਛ। ਤੁਸੀਂ ਫਿਰ ਇਹ ਕਿਵੇਂ ਸੋਚਿਆ ਵੀ ਮੇਰੇ ਇਹ ਦੁਬਾਰਾ ਹਿੰਮਤ, ਇੱਕ ਇੱਕ ਤਾਂ ਵੀ ਓਪਰਚੁਨਿਟੀ ਆਉਣਾ ਅਲੱਗ ਗੱਲ ਹੁੰਦੀ ਹੈ ਤੇ ਦੁਬਾਰਾ ਹਿੰਮਤ ਇਕੱਠੀ ਕਰਨਾ ਅਲੱਗ ਗੱਲ ਹੁੰਦੀ ਹੈ।
ਰਾਜੇ, ਮੇਰੇ 'ਚ ਨਾ ਸ਼ੁਰੂ ਤੋਂ ਇੱਕ ਹੌਸਲਾ ਤੇ ਮੈਂ ਇੱਕ ਨਾ ਮਤਲਬ ਆਪਦੇ ਆਪ ਨੂੰ ਸਮਝਦੀ ਹੁੰਦੀ ਵੀ ਮੈਂ ਕਰ ਸਕਦੀ ਹਾਂ, ਮੈਂ ਕੁਛ ਵੀ ਕਰ ਸਕਦੀ, ਵੀ ਇੰਨਾ ਮੇਰੇ 'ਚ ਹਿੰਮਤ ਹੈਗੀ ਆ।
ਹੂੰ ਹੂੰ
ਸਵਖਤੇ ਉੱਠਣਾ ਤੇ ਸਵਖਤੇ ਸੌਣਾ ਮੇਰਾ ਇੱਕ ਏਮ ਆ ਜ਼ਿੰਦਗੀ ਦਾ।
ਹੂੰ ਹੂੰ
ਤੇ ਮੈਂ ਸ਼ੁਰੂ ਤੋਂ ਹੀ ਆਪਦੇ ਹਰ ਘਰ ਦਾ ਕੰਮ ਜਿਹੜਾ ਛੱਡਿਆ ਨਹੀਂ, ਕੋਈ ਵੀ ਮੈਂ ਨੌਕਰ ਵਗੈਰਾ ਨਹੀਂ ਰੱਖਿਆ।
ਹੂੰ
ਏ ਟੂ ਜ਼ੈਡ ਘਰ ਦੇ ਸਾਰੇ ਕੰਮ ਜਿਹੜੇ ਉਹ ਮੈਂ ਆਪ ਕਰਦੀ ਹਾਂ ਤੇ ਉਹਦੇ ਕਰਕੇ ਮੇਰਾ ਸਰੀਰ ਫਿੱਟ ਆ।
ਹੂੰ ਹੂੰ
ਤੇ ਫਿਰ ਮੈਨੂੰ ਐਂ ਲੱਗਦਾ ਸੀ ਵੀ ਮੈਂ ਕੁਛ ਕਰ ਸਕਦੀ ਹਾਂ, ਤਾਂ ਕਰਕੇ ਫਿਰ ਮੈਂ ਖੇਡਣਾ ਸ਼ੁਰੂ ਕੀਤਾ ਵੀ ਮੈਂ ਹੁਣ, ਕਿਉਂਕਿ ਜਦੋਂ ਮੈਂ ਆਪਦੇ ਟਾਈਮ ਦੇ ਵਿੱਚ ਜਿਹੜੀ ਇੰਟਰਨੈਸ਼ਨਲ ਵਿੱਚ ਨਹੀਂ ਸੀ ਗਈ, ਹੁਣ ਮੈਨੂੰ ਸੀਗਾ ਵੀ ਮੈਂ ਗੋਲਡ ਲੈ ਕੇ ਆਵਾਂ, ਉਹ ਮੇਰਾ ਸੁਪਨਾ ਜਿਹੜਾ ਪੂਰਾ ਹੋ ਗਿਆ।
ਹੂੰ ਹੂੰ ਕਿਹੜੇ ਕਿਹੜੇ ਦੇਸ਼ਾਂ 'ਚ ਜਾਏ?
ਮੈਂ ਹੁਣ ਇੱਥੋਂ ਤਾਂ ਆਪਣੇ ਤਾਂ ਸਟੇਟ ਤੋਂ ਬਾਹਰ ਤਾਂ ਮੈਂ ਆਪਣੇ ਦੇਹਰਾਦੂਨ ਗਈ ਸੀ, ਉਸ ਤੋਂ ਬਾਅਦ ਮੈਂ ਕੁਰੂਕਸ਼ੇਤਰ ਵਗੈਰਾ ਗਈ, ਅਹਿਮਦਾਬਾਦ ਗਏ ਸੀ, ਤੇ ਉਸ ਤੋਂ ਬਾਅਦ ਫਿਰ ਇੰਟਰਨੈਸ਼ਨਲ ਅਸੀਂ ਨੇਪਾਲ ਜਾ ਕੇ ਆਏ ਹਾਂ, ਜਿੱਤ ਕੇ ਆਏ ਹਾਂ।
ਹੂੰ ਹੂੰ ਨੇਪਾਲ ਵੀ ਜਿੱਤ ਗਏ ਹੋ?
ਹਾਂਜੀ, ਉੱਥੋਂ ਮੈਂ ਦੋ ਗੋਲਡ ਮੈਡਲ ਲੈ ਕੇ ਆਈ।
ਹੂੰ ਤੇ ਤੁਸੀਂ ਜਦੋਂ ਇੱਕ ਐ ਹੁੰਦਾ ਵੀ ਜਦੋਂ ਵੀ ਹੈ ਨਾ ਵਾਧੇ ਜਿਹੇ 'ਚ ਕੋਈ ਔਰਤ ਕੁਛ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹਦਾ ਹਸਬੈਂਡ ਇਹ ਕਹਿੰਦਾ ਹੁੰਦਾ ਉਹ ਛੱਡ ਪਰਾਂ ਆਪਾਂ ਹੁਣ ਐਵੇਂ, ਤੇ ਫਿਰ ਤੁਸੀਂ ਕਿਵੇਂ ਹੌਸਲਾ ਦਿੱਤਾ?
ਨਹੀਂ।
ਨਹੀਂ ਕੋਈ ਨਹੀਂ, ਇਹ ਇਹਦਾ ਸੋਚ ਹੁੰਦੀ ਹੈ ਜੀ, ਕੋਈ ਕਿਵੇਂ ਸੋਚਦਾ, ਕੋਈ ਕਿਵੇਂ ਸੋਚਦਾ, ਕਿਸੇ ਨੂੰ ਸੋਨਾ ਪਿੱਤਲ ਦਿਖਦਾ, ਕਿਸੇ ਨੂੰ ਪਿਆ।
ਹੂੰ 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 ਹੂੰ
ਉਹ ਇਹ ਤਾਂ ਆਪਣੀ ਸੋਚ ਹੈ ਜੀ, ਆਪਾਂ ਨਹੀਂ ਸੋਚਦੇ, ਆਪਾਂ ਅਗਾਂਹ ਵਧਣ ਵਾਲੇ ਬੰਦੇ।
ਹੂੰ ਤੁਹਾਨੂੰ ਪ- ਪਤਾ ਸੀਗਾ ਵੀ ਮੇਰੇ ਘਰੇ ਹੀਰਾ ਹੈ, ਵੀ ਇਹਨੂੰ ਤਰਾਸ਼ ਦਈਏ ਮੌਕਾ ਤੇ ਹੈਂ।
ਹੂੰ। ਉਹਨੇ ਸਲਾਹ ਮੈਂ ਕਿ ਵੀ ਸ਼ੌਂਕ ਆ ਤੇ ਪੂਰੇ ਕਰਨੇ ਚਾਹੀਦੇ।
ਹੂੰ ਹੂੰ
ਸ਼ੌਂਕ ਵੀ ਬੰਦਾ ਜੇ ਲੈ ਕੇ ਮਰ ਗਿਆ ਕੀ ਫਾਇਦਾ।
ਹੂੰ
ਜਿੰਨਾ ਚਲੋ ਅੱਗੇ ਪਹਿਲੋਂ ਨਹੀਂ, ਚਲੋ ਉਦੋਂ ਇਹੋ ਜਿਹਾ ਮਾਹੌਲ ਸੀਗਾ ਜਦੋਂ ਭਰਤੀ ਹੋਏ ਸੀ, ਉਦੋਂ ਅੱਤ ਟਾਈਮ ਇਹੋ ਜਿਹਾ ਸਾਡਾ ਨਹੀਂ ਸਾਡਾ ਵੀ ਉਦੋਂ ਸਾਡੇ ਕੋਲ ਇੰਨਾ ਹੋਇਆ।
ਹੂੰ
ਹੁਣ ਚਲੋ ਹੁਣ ਮੈਂ ਰਿਟਾਇਰਮੈਂਟ ਆ, ਚਲੋ ਮੈਂ ਸਾਥ ਦਿੰਦਾ ਜੇ ਮੈਂ ਚਲੋ ਵੀ ਇਹ ਸ਼ੌਂਕ ਮੈਂ ਵੀ ਗੋਲਾ ਗਾਲਾ ਜਨਮ ਥਰੋ ਕਰਦਾ, ਮੈਂ ਵੀ ਦੂਜੇ ਤੀਜੇ ਨੰਬਰ 'ਤੇ ਰਿਹਾ ਵਾਂ।
ਹੂੰ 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 ਹੂੰ
ਅੱਗੇ ਇੱਥੋਂ ਗੇਮਾਂ ਹੋਈਆਂ ਸੀਗੀਆਂ, ਫਿਰੋਜ਼ਪੁਰ ਹੋਈਆਂ ਸੀਗੀਆਂ, ਉੱਥੋਂ ਮੈਂ ਤੀਜਾ ਨੰਬਰ ਹਾਸਲ ਕੀਤਾ ਜੀ ਥਰੋ।
ਤੁਸੀਂ ਇਹਨਾਂ ਨੂੰ ਵੇਖ ਕੇ ਸ਼ੁਰੂ ਕੀਤਾ ਕਿ ਪਹਿਲਾਂ ਹੀ ਬਸ?
ਉਹਨੇ ਉਹਨੇ ਸ਼ੌਂਕ ਤਾਂ ਮੈਨੂੰ ਹੈ ਸੀ ਪਹਿਲਾਂ, ਮੈਂ ਤਾਂ ਲੰਮੀ ਦੌੜ ਦਾ ਸ਼ੌਂਕ ਬਹੁਤ ਸੀ ਮੈਨੂੰ।
ਹੂੰ
ਉਹ ਘਰ ਦੇ ਫਿਰ ਆਇਆ ਨਾ ਸਾਡੇ ਪਿੰਡਾਂ ਮਾਹੌਲ ਹੋਇਆ ਸੀ, ਮੈਨੂੰ ਸਪੋਰਟ ਨਹੀਂ ਮਿਲੀ।
ਹੂੰ
ਹੁਣ ਮੈਂ ਥੋੜ੍ਹਾ ਜਿਹਾ ਮੇਰਾ ਵੀ ਥੋੜ੍ਹਾ ਗੋਡਾ ਉਹ ਸੱਟ ਲੱਗ ਗਈ, ਫਿਰ ਮੈਂ ਹੁਣ ਥਰੋ ਥਰਾ ਕਰ ਲੈਂਦਾ ਜੀ।
ਹੂੰ ਹੂੰ
ਸ਼ੌਂਕ ਤਾਂ ਮੈਨੂੰ ਵੀ ਬਹੁਤ ਸੀ ਪਹਿਲੋਂ ਗੇਮਾਂ ਗੂਮਾਂ ਦਾ ਜੀ, ਫੁੱਟਬਾਲ ਖੇਡਦੇ ਰਹੇ, ਪੰਜਾਬ ਲੈਵਲ ਖੇਡੇ ਸੀ ਉਦੋਂ, ਉਦੋਂ ਪੜ੍ਹੇ ਹੁੰਦੇ ਤੱਕ ਪੜ੍ਹੇ, ਉਦੋਂ ਪਰਸੀ ਹੋ ਗਏ ਮੁੜ ਕੇ।
ਹੂੰ ਹੂੰ ਹੂੰ
ਮੁੜ ਕੇ ਫਿਰ ਇਹ ਅੱਜ ਤੋਂ ਲੱਗੇ, ਫਿਰ ਮੈਂ ਵੀ ਨਾਲ ਮਾੜਾ ਮੋਟਾ ਕੰਮ ਸ਼ੁਰੂ ਕਰ ਲਿਆ।
ਉਦੋਂ ਇਹ ਹੂੰ
ਹੁਣ ਮੈਂ ਸਰੀਰ ਜਿਹਾ ਰੇੜੇ ਪੈ ਗਿਆ ਜੀ, ਹੁਣ ਚੱਲੂਗਾ ਕੰਮ।
ਹੂੰ ਹੂੰ ਹੂੰ। ਤੇ ਜੇ- ਜਿਹੜੇ ਇਹ ਕਹਿ ਦਿੰਦੇ ਆ ਵੀ ਬਈ ਸਾਨੂੰ ਤਾਂ ਹੁਣ ਇਸ ਉਮਰ 'ਚ ਕੀ ਕਰਨਾ, ਪੰਜਾਹ ਸਾਲ ਤੋਂ ਬਾਅਦ ਤਾਂ ਕਹਿੰਦੇ ਵੀ ਬੰਦੇ ਦਾ ਸਰੀਰ ਹੀ ਨਹੀਂ ਰਹਿੰਦਾ, ਉਹਨਾਂ ਨੂੰ ਕੀ ਮੈਸੇਜ ਹੈ?
ਨਹੀਂ ਨਜ਼ਾਰੇ ਹੋਣ ਉਹਦੇ ਜੀ।
<laughs>
ਹੁਣ ਐ ਨਾ ਜ਼ਿੰਮੇਵਾਰੀ ਨਾਲੇ ਹੁਣ ਵੀ ਫ੍ਰੀ ਆ, ਖਾਣਾ ਜੋ ਮਰਜ਼ੀ ਖਾਓ ਪੀਓ, ਘਰੇ ਬਣਾਓ ਆਪਦਾ, ਠੀਕ ਹੈ ਜੀ, ਤੇ ਨਜ਼ਾਰੇ ਆ ਬਾਈ ਦੇ ਹੁਣ।
ਹਾਂ ਹਾਂ ਹਾਂਜੀ। ਹੂੰ ਹੂੰ
ਅੱਗੇ ਤਾਂ ਕਬੀਲਦਾਰੀ, ਹੁਣ ਆਦੇ ਖੁਦ ਹੱਥ ਵੱਤ ਜੋ ਖਾਣਾ ਲਿਆਓ, ਜੋ ਪੀਣਾ ਪੀਓ, ਠੀਕ ਹੈ ਨੀ।
ਹੂੰ ਹੂੰ। ਪਹਿਲਾਂ ਜ਼ਿੰਮੇਵਾਰੀਆਂ ਹੁੰਦੀਆਂ ਵੀ ਬੱਚਿਆਂ ਨੂੰ ਹਨਾ ਅ, ਕਰਦੀ ਹੈ
ਪੜ੍ਹਾਉਣਾ, ਹਾਂ।
ਜ਼ਿੰਮੇਵਾਰੀ ਤਾਂ ਫਿਰ ਹੁੰਦੀ ਆ ਕਰਦੀ ਮਾੜਾ,
ਪੜ੍ਹਾਈਏ ਹਨਾ। ਹਾਂ। ਹੂੰ
ਹੁਣ ਅਸੀਂ ਫ੍ਰੀ ਹਾਂ।
ਉਹ ਐ ਟੈਨਸ਼ਨਾਂ ਵੀ ਹੁੰਦੀਆਂ ਵੀ
ਹਾਂ, ਹੁਣ ਬੱਚੇ
ਹੂੰ ਹੂੰ ਹੂੰ
ਇਹ ਕਿ ਵੇਲੇ ਲੱਗ ਜਾਣ ਕਿਤੇ, ਫੇਰ ਹੀ ਆ। ਜੇ ਬੱਚੇ ਨਾ ਹੋਣ ਫਿਰ ਉਹ ਨਹੀਂ ਗੱਲ, ਬੱਚੇ ਸੈੱਟ ਹੋਣ ਫੇਰ ਹੀ ਹੌਸਲਾ ਵੱਧਦਾ ਜੀ।
ਹੂੰ
ਚਲੋ ਜਵਾਕ ਫਿੱਟ ਆਪਣੇ ਸੈੱਟ ਆ ਜੀ, ਆਪਦਾ ਖਾਂਦੇ ਪੀਂਦੇ ਆ।
ਹੂੰ। ਬੱਚਿਆਂ ਨੇ ਤਾਂ ਨਹੀਂ ਕਿਹਾ ਕਦੇ ਵੀ ਮੰਮੀ ਤੁਸੀਂ ਕਿੱਧਰ ਹੁਣ ਛੱਡੋ ਪਰਾਂ ਵੀ ਐਵੇਂ?
ਨਹੀਂ ਜੀ,
ਹੈਂ?
ਬੱਚੇ ਨੇ ਤਾਂ ਮੇਰੇ ਨੇ ਫਾਰਮ ਭਰੇ, ਮੇਰਾ ਬੱਚਾ ਜਿਹੜਾ ਕੈਨੇਡਾ 'ਚੋਂ ਆਇਆ ਹੋਇਆ ਸੀ, ਉਹਨੇ ਕਹਿੰਦਾ ਨਹੀਂ ਮੰਮੀ, ਉਹਨੇ ਮੈਨੂੰ ਬਹੁਤ ਕੰਪੈਲ ਕੀਤਾ ਵੀ ਨਹੀਂ ਮੰਮਾ ਭਰਨਾ ਹੀ ਆ, ਮੰਮਾ ਜਾਣਾ ਹੀ ਆ ਤੁਸੀਂ ਬਸ।
ਹੈਂ, ਹੂੰ
ਤੇ ਨੂੰਹ ਰਾਣੀ ਮੇਰੀ ਦੋਨੋਂ ਕਹਿਣ ਲੱਗ ਪਏ, ਆਪ ਹੀ ਉਹਨਾਂ ਨੇ ਫਾਰਮ ਫੂਰਮ ਭਰੇ, ਆਪ ਹੀ ਕਹਿੰਦੇ ਨਹੀਂ ਮੰਮਾ ਇਹ ਲੈ, ਇਹ ਤਾਂ ਬਹੁਤ ਵਧੀਆ ਸ਼ੌਂਕ ਆ ਤੁਹਾਡਾ, ਪੂਰਾ ਹੋਣਾ ਚਾਹੀਦਾ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ, ਉਹ ਨਾਲ ਜਾਂਦੇ ਸੀ ਸਟੇਡੀਅਮ 'ਚ ਮੇਰੇ, ਉਹਨਾਂ ਨੇ ਮੈਨੂੰ ਇਸ ਪਾਸੇ ਲਾਇਆ ਜ਼ਿਆਦਾਤਰ ਵੀ ਨਹੀਂ ਚੱਲ ਚੱਲ ਮੰਮਾ ਚੱਲ।
ਹੂੰ ਹੂੰ। ਤੇ ਤੇ ਫਿਰ ਮਨ ਉਸ ਦਿਨ ਮਨ ਨੂੰ ਬਹੁਤ ਖੁਸ਼ੀ ਹੋਣੀ ਵੀ ਮੇਰੇ ਬੱਚੇ ਨੇ ਹਨਾ ਵੀ ਮੇਰੇ ਸ਼ੌਂਕ ਲਈ ਹਨਾ ਵੀ ਉਤਸ਼ਾਹ ਦਿੱਤਾ।
ਬਹੁਤ ਵਧੀਆ। ਹਾਂ, ਨਹੀਂ ਸ਼ੌਂਕ ਤਾਂ ਮੇਰਾ ਇਹਨਾਂ ਨੇ ਵੀ ਕੋਈ ਨਹੀਂ ਰੱਖਿਆ ਵੀ
ਹੂੰ
ਨਹੀਂ ਮੈਂ ਵੀ ਆਖਾਂ ਮਾਨਤਾ ਉਹ ਮੈਂ
ਐ ਨਹੀਂ, ਜਿਵੇਂ ਨਾ ਅਸੀਂ ਇੱਕ ਫਰੈਂਡਲੀ ਰਹਿੰਦੇ ਹਾਂ, ਐ ਨਹੀਂ ਹਸਬੈਂਡ ਵਾਈਫ ਨਾਲ ਨਹੀਂ, ਅਸੀਂ ਦੋਸਤ ਜੇ ਜ਼ਿਆਦਾ ਇੱਕ ਦੂਜੇ ਦੇ, ਜਿਵੇਂ ਨਾ ਵੀ ਮੇਰੀ ਖੁਸ਼ੀ ਇਹਨਾਂ ਦੀ ਖੁਸ਼ੀ, ਇਹਨਾਂ ਦੀ ਖੁਸ਼ੀ ਮੇਰੀ ਖੁਸ਼ੀ, ਐਵੇਂ ਅਸੀਂ ਐਂ।
ਹੂੰ ਹੂੰ। ਤੇ ਵੈਸੇ ਹੋਣਾ ਹੀ ਚਾਹੀਦਾ ਹੈ ਨਾ, ਜ਼ਿੰਦਗੀ ਬਹੁਤ ਵਧੀਆ ਲੰਘਦੀ ਹੈ।
ਨਹੀਂ ਬਹੁਤ ਵਧੀਆ, ਹਜੇ ਤਾਂ ਕੱਲ੍ਹ ਦਾ ਪਤਾ ਨਹੀਂ,
ਨਹੀਂ ਫਿਰ ਸਵਾਦ ਫੇਰ ਹੀ ਆਇਆ ਚੱਕਰ ਤਾਂ ਇਹਦਾ।
ਹਾਂ।
ਹਜੇ ਤਾਂ ਬਹੁਤ ਵਧੀਆ ਬੇਟਾ, ਪਰਿਵਾਰ ਵਧੀਆ ਸਾਰਾ, ਸਾਰਾ ਸਾਰਾ ਪਰਿਵਾਰ ਵਧੀਆ ਮਤਲਬ।
ਹੂੰ ਹੂੰ ਹੂੰ। ਤੇ ਜਦੋਂ ਔਰਤ ਨੂੰ ਇੱਕ ਨੂੰ ਹਸਬੈਂਡ ਦੋਸਤ ਵਰਗਾ ਮਿਲਦਾ ਹੈ, ਉ- ਉਦੋਂ ਜ਼ਿੰਦਗੀ ਤਾਂ ਫਿਰ ਬਹੁਤ ਸੌਖੀ ਹੋ ਜਾਂਦੀ ਹੈ।
ਹਾਂ ਦੋਸਤ ਹੀ ਆ। ਹਾਂ ਹਾਂ, ਮੈਨੂੰ ਮੈਨੂੰ ਕੋਈ ਵੀ ਇਹਨਾਂ ਤੋਂ ਸ਼ਿਕਾਇਤ ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਹੂੰ। ਵੈਸੇ ਪਹਿਲੀ ਔਰਤ ਦੇਖੀ ਜਿਹਨੂੰ ਪਤੀ ਤੋਂ ਸ਼ਿਕਾਇਤ ਨਹੀਂ, ਹਨਾ ਜੀ?
ਹਾਂ, ਨਹੀਂ ਨਹੀਂ ਨਾ, ਨਹੀਂ ਨਹੀਂ,
ਪਤੀਆਂ ਤੋਂ ਤਾਂ ਸ਼ਿਕਾਇਤਾਂ ਹੀ ਰਹਿੰਦੀਆਂ ਔਰਤਾਂ ਨੂੰ ਹੈ।
ਨਹੀਂ ਉਹ ਚਲੋ ਨਿੱਕੀ ਗੱਲਾਂ ਮਾੜੇ ਮੋਟੇ ਘਰੇ ਹੁੰਦੀਆਂ, ਐਂ ਤਾਂ ਥੋੜ੍ਹਾ ਵੀ ਚਲੋ ਜੇ ਮਾੜਾ ਬੋਲ ਪੈ ਗਿਆ ਸ਼ਾਮ ਤੱਕ ਸੈੱਟ ਹੋ ਗਿਆ।
ਹਾਂ। ਉਹ ਤਾਂ ਚਲੋ, ਉਹ ਤਾਂ ਛੋਟੀਆਂ ਛੋਟੀਆਂ ਗੱਲਾਂ ਤਾਂ ਜ਼ਿੰਦਗੀ 'ਚ।
ਉਹ ਤਾਂ ਕੋਈ ਗੱਲ ਨਹੀਂ ਕੋਈ ਇਹੋ ਜਿਹੀ ਨਹੀਂ, ਵਧੀਆ ਹੋ ਜਾਣੀ।
ਹੂੰ ਹੂੰ
ਅਸੀਂ ਇਹਦੇ ਆਖੇ ਲੱਗਦੇ, ਹਰੇਕ ਗੱਲ ਦਾ ਖਿਆਲ ਰੱਖੀਦਾ, ਮੇਰਾ ਤੇ ਮੇਰਾ ਖਾਣ
ਮੇਰਾ ਧਿਆਨ ਪੂਰਾ ਧਿਆਨ ਰੱਖਦੇ ਆ।
ਹੂੰ ਹੂੰ ਹੂੰ।
ਪੀਣ ਦਾ ਬਹੁਤ ਖਿਆਲ ਰੱਖਦੀ, ਆਹ ਨਾ ਖਾਓ ਇਹ ਖਾਓ, ਤਾਂ ਮੈਂ ਮੂੰਹ ਮਾਰ ਦਿੰਦਾ।
<laughs> ਇਹ ਇਹ ਹਨਾ, ਆਪਾਂ ਜਦੋਂ ਤੋਂ ਗੱਲ ਬਿਨਾਂ ਕੈਮਰੇ ਤੋਂ ਆਫ ਕੈਮਰਾ ਗੱਲ ਕਰ ਰਹੇ ਸੀ, ਕਹਿੰਦੇ ਸੀ ਵੀ ਮੈਂ ਤਾਂ ਖਾਂਦੀ ਬਹੁਤ ਘੱਟ ਹਾਂ।
ਹਾਂ, ਮੈਨੂੰ ਥੋੜਾ ਖਾਣ ਪਿੱਛੇ ਝਿੜਕਾਂ ਪੈਂਦੀਆਂ ਵੀ ਚਾਹ ਨਾ ਪੀ, ਸੇਬ ਖਾ ਤੇ ਆਹ ਦੁੱਧ ਪੀ ਤੇ ਸਕੈਸ਼ ਪੀ।
<laughs> ਹਾਂ
ਮੈਨੂੰ ਚਾਹ ਚੂਹ ਦਾ ਥੋੜਾ ਸ਼ੌਂਕ ਜ਼ਿਆਦਾ ਵੀ ਚਾਹ ਪੀਂਦੇ ਹਾਂ, ਹੋਰ ਊਂ ਊਂ ਨਹੀਂ ਕੁਛ ਕਹਿੰਦੇ।
ਹਾਂ। ਇਹ Punjab ਦੀ ਮੈਨੂੰ ਲੱਗਦਾ ਹਰ ਔਰਤ ਨੂੰ ਇਹ
ਹਾਂ
ਨਹੀਂ ਇਹਦਾ ਗਰਾਊਂਡ ਜਾ ਕੇ ਹੌਸਲਾ ਹੀ ਬਣ ਜਾਂਦਾ।
ਚਾਹ ਦਾ ਤਾਂ ਅਮਲ ਹੀ ਹੈ ਨਾ। ਹੂੰ
ਹਾਂ
ਪਹਿਲਾਂ ਮੈਂ ਕਿਵੇਂ ਜਦੋਂ ਜਦੋਂ ਗਰਾਊਂਡ ਜਾ ਵੜਦੀ ਉਦੋਂ ਫਿਰ ਐਕਟਿਵ ਹੋ ਜਾਂਦੀ ਪੂਰੀ।
ਹੂੰ।
ਹਾਂ
ਪਹਿਲਾਂ ਤਾਂ ਐਂ ਲੱਗਦਾ ਨਹੀਂ, ਜਦੋਂ ਗਰਾਊਂਡ ਜਾ ਵੜਦੀ ਨਾ ਫਿਰ ਆਵਾ ਜ਼ੋਰ ਲਾ ਦਿੰਦੀ।
<laughs> ਹਾਂ, ਹੂੰ। ਤੇ ਫਿਰ ਜਦੋਂ ਆਪਣੇ ਅਹ, ਸਮਾਜ ਵੀ ਐਸਾ ਹੈ ਵੀ ਜਿਹੜਾ ਹਨਾ ਵੀ ਔਰਤ ਨੂੰ ਤਾਂ ਕਿਸੇ ਵੀ ਸਮੇਂ ਚੰ- ਇਹ ਕੋਈ ਵੀ ਜੇ ਘਰੋਂ ਬਾਹਰ ਨਿਕਲਣਾ ਚੰਗਾ ਹੀ ਨਹੀਂ ਸਮਝਦਾ।
ਹਾਂਜੀ ਹੂੰ
ਫਿਰ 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 ਕਿਵੇਂ ਉਸ ਦੇ ਵਿੱਚ ਰਿਸ਼ਤੇਦਾਰਾਂ ਤੋਂ ਕਿਵੇਂ ਫਿਰ ਇਹ ਪਾਰ ਪਾਇਆ?
ਹਾਂਜੀ ਹਾਂ।
ਰਿਸ਼ਤੇਦਾਰਾਂ ਨੇ ਵੀ ਬੜੀਆਂ ਕਹੀਆਂ ਹੋਣੀਆਂ ਗੱਲਾਂ, ਤੁਹਾਨੂੰ ਵੀ ਫੋਨ ਕਰਦੇ ਹੋਣੇ।
ਕੋਈ ਵੀ ਆ ਗਈ
ਰਾਜੇ ਅਸੀਂ ਨਾ ਅਸੀਂ ਕਿਉਂਕਿ ਦੇਖੋ ਜੇ ਮੰਨ ਲਓ ਸਾਡੇ ਦਾਣੇ ਮੁੱਕ ਗਏ, ਆਟਾ ਮੁੱਕ ਗਿਆ, ਕਿਸੇ ਨੇ ਦੇ ਕੇ ਨਹੀਂ ਜਾਣਾ, ਇਹ ਕਮਾ ਕੇ ਲਿਆਉਣਗੇ ਤੇ ਮੈਂ ਖਾਊਂਗੀ, ਠੀਕ ਆ।
ਹੂੰ ਹੂੰ
ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ, ਜੋ ਮਰਜ਼ੀ ਕੋਈ ਕਹੇ, ਅਸੀਂ ਕਿਸੇ ਦਾ ਧਿਆਨ ਨਹੀਂ ਦਿੰਦੇ ਹੁੰਦੇ,
ਬਹੁਤ
ਹੂੰ ਹੂੰ
ਅਸੀਂ ਆਪਦੀ ਲਾਈਫ ਜਿਉਂਦੇ ਹਾਂ ਵੀ ਹੁਣ ਤਾਂ ਜ਼ਿੰਦਗੀ ਆ। ਪਹਿਲਾਂ ਬੱਚੇ ਪੜ੍ਹਾ ਲਏ, ਸਕੂਲ ਘੱਲਣੇ, ਪਤਾ ਨਹੀਂ ਕੀ ਬਣੂ ਇਹਨਾਂ ਦਾ ਕੀ ਨਹੀਂ। ਹੁਣ ਬੱਚੇ ਸੈੱਟ ਆ, ਹੁਣ ਮੌਜਾਂ ਕਰਦੇ ਆ ਵੀ ਹੁਣ ਅਸੀਂ ਅਸੀਂ
ਹੂੰ ਹੂੰ
ਖਾਣਾ ਹੀ ਲੋਕ
ਲੋਕਾਂ ਦੀ ਪਰਵਾਹ ਨਹੀਂ ਕਰਦੇ, ਕਿਉਂਕਿ ਲੋਕਾਂ ਨੇ ਤਾਂ ਚੰਗੇ ਨੈਗੇਟਿਵ ਪੋਜ਼ੀਟਿਵ ਚੱਲਦਾ ਹੀ ਰਹਿਣਾ ਹਨਾ।
ਨਹੀਂ, ਲੋਕ ਸਾਰੇ ਇੱਕੋ ਜਿਹੇ ਹੁੰਦੇ, ਸਾਰੇ ਇੱਕੋ ਜਿਹੇ
ਹੂੰ
ਕਈ ਲੋਕ ਤਾਂ ਇਸ ਗੱਲ ਨੂੰ ਚੰਗਾ ਸਮਝਦੇ ਵੀ ਸ਼ੁਕਰ ਆ ਵੀ ਆਪਦੇ ਆਪ ਸਿਹਤ ਫਿੱਟ ਰੱਖਦੀ, ਆਪਦੇ ਘਰ ਦੇ ਕੰਮ ਚੰਗਾ।
ਹੂੰ
ਹੁਣ ਕਈ ਕਹਿੰਦੇ ਲੈ ਇੰਨਾ ਪੈਸਾ ਆਉਂਦਾ ਤੇ ਫਿਰ ਵੀ ਪੀਣ ਆਪ ਬਣਾਈ ਜਾਂਦੀ ਹੈ, ਫਿਰ ਵੀ ਸਫਾਈ ਆਪ ਕਰੀ ਜਾਂਦੀ ਆ।
ਹੂੰ
ਹੁਣ ਕਿਹਦਾ ਕਿਹਦਾ ਮੂੰਹ ਫੜੀਏ, ਜਿਵੇਂ ਕਿਸੇ ਨੂੰ ਠੀਕ ਲੱਗਦਾ ਕਹੀ ਜਾਂਦੇ ਆ।
ਹੂੰ
ਬਾਕੀ ਮੈਨੂੰ ਐਂ ਲੱਗਦਾ ਵੀ ਲੋਕਾਂ ਨੂੰ ਚੰਗਾ ਹੀ ਸੋਚਣਾ ਚਾਹੀਦਾ, ਕਿਉਂਕਿ ਖੇਡਾਂ ਨਾਲ ਦਿਮਾਗ ਵੀ ਸੈੱਟ, ਮੈਨੂੰ ਡਾਕਟਰ ਦੇ ਨਹੀਂ ਜਾਣਾ ਪੈਂਦਾ, ਮੈਨੂੰ ਕਿਸੇ ਨੌਕਰ ਨੂੰ ਉਡੀਕਣਾ ਨਹੀਂ ਪੈਂਦਾ ਵੀ ਮੇਰੇ ਆਊ ਤੇ ਪੋਚਾ ਲਾਊ ਹਨਾ।
ਹੂੰ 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 ਹੂੰ
ਤੇ ਮੈਂ ਆਪਦੇ ਘਰ ਦੇ ਆਪਦੇ ਬੱਚੇ ਨੂੰ ਆਪਦੇ ਵਰਦੀਆਂ ਪ੍ਰੈਸ ਕਰਨੀਆਂ, ਡਿਊਟੀ ਤੋਰਨਾ, ਵਧੀਆ ਆਪਦਾ ਟਾਈਮ ਸਿਰ ਕੰਮ ਕਰ ਲੈਂਦੀ ਹਾਂ।
ਹੂੰ
ਜਿੰਨਾ ਚਿਰ ਸਰੀਰ ਚੱਲਦਾ ਚਲਾਉਣੇ ਫਿਰ ਦੇਖੀ ਜਾਊਗੀ ਹਨਾ।
ਹੂੰ। ਤੁਹਾਨੂੰ ਆਉਂਦੇ ਸੀ ਫੋਨ ਫਾਨ ਵੀ ਆ ਕਿ ਆ ਕਿੱਧਰ ਕੰਮ ਲਾ ਲਿਆ ਤੁਸੀਂ, ਇੱਕ ਹੋਰ ਹੀ ਚੱਲ ਪਿਆ ਕੰਮ ਹੈ?
ਹੂੰ। ਕਈ ਨਹੀਂ ਐ ਤਾਂ ਮ- ਮੂੰਹ ਤਾਂ ਕੋਈ ਨੀ ਕਹਿੰਦਾ, ਉਹ ਗੱਲਾਂ
ਹੂੰ
ਪਿੱਛੋਂ ਤਾਂ ਅਗਲਾ
ਵੀ ਪਤਾ ਲੱਗ ਹੀ ਜਾਂਦਾ ਵੀ ਇਹਦਾ ਮੂੰਹ- ਵੀ ਇਹ ਚੰਗਾ ਨਹੀਂ ਸਮਝ ਜਾਣੀ ਕਿ ਵੀ ਹੁਣ ਬੁੱਢੇ ਬਾਰੇ ਕਿੱਦਾਂ ਬਣਾਉਂਦੇ ਫਿਰਦੇ,
ਹੂੰ ਹੂੰ
ਹੂੰ
ਜਾਂਦੇ ਫਿਰਦੇ।
ਹੂੰ ਹੂੰ, ਹਾਂ,
ਰਿਸ਼ਤੇਦਾਰੀ ਵੀ ਜੇ ਨਹੀਂ ਜੇ ਨਹੀਂ ਖੁਸ਼ ਉਹ ਕਰਦੇ ਹੀ ਆ।
ਹੂੰ
ਪਤਾ ਲੱਗ ਜਾਂਦਾ ਆਪਾਂ ਨੂੰ
ਜਿਹੜੇ ਗਾਂਹ ਵਧੂ ਉਹ ਆਪਾਂ ਹੁਣ ਸਾਰਾ ਕੁਝ ਵੇਖਿਆ ਜੀ।
ਹੂੰ
ਕਿਸੇ ਦਾ ਲੋਕੀ ਦਾ ਉਹ ਗੱਲਾਂ ਕਰੀ ਜਾਣੀ ਹੁੰਦੀ, ਉਹ ਭਾਵੇਂ ਸੋਨੇ ਦਾ ਉਹਨੂੰ ਸੋਨੇ ਨੂੰ ਪਿੱਤਲ ਹੀ ਕਹਿਣਾ ਹੁੰਦਾ।
ਹੂੰ। ਸਹੀ ਹੈ।
ਤੇ ਇਹ ਆਪਦਾ ਵੇਖਣਾ ਜੀ ਅਸੀਂ, ਉਹ ਤਾਂ ਕਿਸੇ ਦੀ ਪਰਵਾਹ ਨਹੀਂ ਕਰੀ।
ਹਾਂ, ਖੂਬਸੂਰਤੀ।
ਲਾਈਫ 'ਚ ਆਪਦੀ ਜੋ ਜੋ ਆਪਦੀ ਜੋ ਮਨ ਦੀ ਖੁਸ਼ੀ ਪੂਰੀ ਕਰੋ, ਇਹ ਨਾ ਅਧੂਰੀ ਰਹਿ ਕੇ ਮਰੋ।
ਹੂੰ ਹੂੰ ਹੂੰ
ਵੀ ਆਪਾਂ ਕਿਹੜਾ ਰਾਜ ਕਿਸੇ ਨੂੰ ਕੋਈ ਗਾਲ ਨਹੀਂ, ਕੋਈ ਪੇਕਿਆਂ ਨੂੰ ਗਾਲ ਨਹੀਂ, ਕੋਈ ਲਾਂਭਾ ਨਹੀਂ, ਕੋਈ
ਤੇ ਜੋ ਖਾਣਾ ਖਾਓ।
ਹੂੰ
ਸਹੁਰਿਆ ਸਾਹਿਬ ਪਰਿਵਾਰ ਆ ਕੋਈ ਕਹਿ ਦੇ ਕੋਈ ਗਲਤ ਨਹੀਂ, ਕੋਈ ਐ ਨਹੀਂ ਹੈਗਾ ਵੀ ਆਪਾਂ ਆਪਦੀ ਲਾਈਫ ਨੂੰ ਐ ਨਹੀਂ ਹੈਗਾ।
ਹੂੰ
ਹੁਣ ਠੀਕ ਹੈ, ਮੇਰਾ ਸ਼ੌਂਕ ਸੀਗਾ ਸ਼ੁਰੂ ਤੋਂ ਹੀ ਸੀ। ਉਦੋਂ ਪਿੰਡਾਂ 'ਚ ਨਹੀਂ ਸੀ ਨਾ ਕੁੜੀਆਂ ਨੂੰ ਅੱਗੇ ਜਾਣ ਦਿੰਦੇ ਜਿਵੇਂ, ਤੇ ਉਦੋਂ ਵੀ ਮੈਂ ਤਾਂ ਮੈਨੂੰ ਖੇਡਾਂ 'ਤੇ ਮੈਨੂੰ
ਹੂੰ ਹੂੰ ਹੂੰ
ਇਹ ਜਲੰਧਰ ਕਿੱਥੇ ਲੱਗੇ
ਐਡਮਿਸ਼ਨ ਹੰਸਰਾਜ ਮਹਿਲਾ ਕਾਲਜ ਜਲੰਧਰ ਫ੍ਰੀ ਐਡਮਿਸ਼ਨ ਮਿਲ ਗਈ।
ਹੂੰ
ਮੈਂ ਉੱਥੇ ਸੋਚਦੀ ਮੇਰੀ ਮਾਂ ਮੇਰੇ ਨਾਲ ਰਵੇ, ਪਿੰਡਾਂ 'ਚ ਕਿੱਥੇ ਕਿਸ ਤੋਂ ਰਹਿ ਜਾਂਦਾ, ਤੇ ਨਹੀਂ ਮੈਂ ਹੁਣ ਤੋਂ ਕਿਤੇ ਦੀ ਕਿਤੇ ਪਹੁੰਚੀ ਹੁੰਦੀ।
ਹੂੰ
ਫਿਰ ਉਹ ਥੋੜ੍ਹਾ ਜਿਹਾ ਪਿੰਡਾਂ ਦਾ ਮਾਹੌਲ ਉਹੋ ਜਿਹਾ ਹੁੰਦਾ ਹਨਾ।
ਹੂੰ
ਤੇ ਮੈਂ ਤਾਂ ਕਹਿੰਦੀ ਸ਼ਾਬਾਸ਼ ਇਹਨਾਂ ਤੇ ਜਿਨ੍ਹਾਂ ਨੇ ਮੈਨੂੰ ਫਿਰ ਉਹ ਲਾਈਨ ਜਿਹੀ ਤੇ ਲਿਆਂਦਾ, ਤੇ ਮੈਨੂੰ ਅੱਜ ਐਂ ਬਚਪਨ ਜਿਹਾ ਹੀ ਲੱਗਦਾ ਵੀ ਮੈਂ ਉਵੇਂ ਹਾਂ।
ਹੂੰ ਹੂੰ। ਹਾਂ, ਇਹ ਤਾਂ ਹੈ ਵੀ ਵਧੀਆ ਉੱਡੇ ਫਿਰਦੇ ਹੋ
ਨਹੀਂ ਹੁਣ ਨਹੀਂ ਉਹ ਨਹੀਂ
ਹਾਂ ਵਧੀਆ,
ਹਨਾ।
ਆਇਆ ਨਾ, ਨੇਪਾਲ ਕੋਲ ਗਏ, ਫਿਰ ਨਾਲ ਗਿਆ ਮੈਂ ਵੀ।
ਹਾਂ ਨਾਲ ਗਏ, ਕਿੰਨਾ ਵਧੀਆ ਅਸੀਂ ਰਹੇ, ਸਾਨੂੰ ਬੜਾ
ਹੂੰ
ਤੇ ਉਹ ਵਧੀਆ ਉੱਥੇ ਹੋਟਲ
ਵਧੀਆ ਲੱਗਿਆ ਉੱਥੇ ਹਨਾ।
ਹੂੰ ਹੂੰ।
ਰਹੇ, ਵਧੀਆ ਖਾਣਾ ਪੀਣਾ, ਨਾਲੇ ਵੇਖਿਆ ਮਾਹੌਲ।
ਹਾਂ ਹਾਂ
ਹਾਂ, ਸੋਹਣਾ ਸੀ ਬੜਾ ਨੇਪਾਲ।
ਤੇ ਹਾਂ,
ਹਾਂ ਉਵੇਂ ਹੁਣ ਨਾਲੇ ਹੁਣ ਅਸੀਂ ਕਿੱਥੋਂ ਕੁਰੂਕਸ਼ੇਤਰ ਵਗੈਰਾ ਕਿੱਥੇ ਰਹਿਣਾ, ਕਿੱਥੇ ਜਾਣਾ ਸੀ, ਖੇਡਾਂ ਸਿਰ ਤੇ ਅਸੀਂ ਬਹੁਤ ਕੁਝ ਵੇਖ ਰਹੇ ਹਾਂ।
ਹਾਂ। ਹੂੰ।
ਫਿਰ ਇਹ ਜਾਵੜ ਦੇ ਮੈਂ ਸੰਭਾਲਣਾ, ਘਰੋਂ ਸੰਭਾਲਣਾ, ਇਹ ਜਾਂਦੇ ਮੈਂ ਤਾਂ ਬੱਚੇ ਬੱਚੇ ਉੱਧਰ
ਹਾਂ
ਅੱਛਾ, ਜਦੋਂ ਇੱਧਰ ਇੰਡੀਆ ਇੰਡੀਆ ਚ ਆ ਤਾਂ ਫਿਰ ਇਕੱਲੇ ਚਲੇ ਜਾਂਦੇ ਹੈ?
ਹਾਂ ਚੰਡੀਗੜ੍ਹ ਵਗੈਰਾ ਜਾਣਾ ਫਿਰ ਸਹੇਲੀਆਂ ਜਾਂਦੀਆਂ,
ਆ ਜਾਂਦੇ ਸ਼ਾਮ ਤੱਕ ਕੇ ਚੜ੍ਹ ਕੇ ਜਾਂਦੇ, ਫਿਰ
ਹਾਂ।
ਸ਼ਾਮ ਨੂੰ ਸ਼ਾਮ ਨੂੰ ਆ ਜਾਈਦਾ,
ਫਿਰ ਆ ਜਾਂਦੇ ਅੱਠ ਨੌ ਪਾਏ ਆ ਜਾਂਦੇ,
ਹੂੰ।
ਨੌ ਨੌ ਦਸ ਵਜੇ ਨੂੰ ਘਰੇ ਆ ਵੀ ਜਾਈਦਾ ਚੰਡੀਗੜ੍ਹੋਂ।
ਆ ਸੁਬਾਹ ਜਲਦੀ ਚਲੇ ਜਾਂਦੇ ਹੋ।
ਹਾਂ
ਗੱਡੀ ਛੱਡੇ ਲੈ ਆਈਦਾ।
ਹਾਂ
ਹੂੰ ਹੂੰ
ਇਹ ਨਹੀਂ ਇਹਨਾਂ ਨੂੰ ਆਪਾਂ ਰੋਕਿਆ, ਉਹ ਜਾਣਗੇ ਨਾ ਉੱਥੋਂ ਅਹ, ਸ਼ਾਮ ਵਾਲੀ ਬੱਸ ਫੜ ਲੈਣੀ,
ਹੂੰ
ਹੂੰ
ਦੋ ਦੋ ਢਾਈ ਸੌ ਤਿੰਨ ਸੌ ਕਿਲੋਮੀਟਰ ਤਾਂ ਵਾਪਸੀ ਆ ਜਾਂਦੇ।
ਹੂੰ
ਤੇ ਨਾਲ ਸਾਡੇ ਹੁਣ ਆਏ ਨਾ, ਸਾਡੇ ਨਾਲ ਲੱਗ ਪਈਆਂ ਆਂਢ ਗੁਆਂਢ ਸਾਡੇ ਜੁੜ ਗਈਆਂ ਸਾਡੇ ਸਾਡੇ ਮਹੱਲੇ
ਆਏਂ ਨੀ ਰਾਜਾ, ਐਂ ਤਾਂ ਵਧੀਆ। ਹੁਣ ਮੇਰੇ ਨਾਲ ਹੋਰ ਵੀ ਇੱਥੋਂ ਲੱਗ ਗਏ ਮਹੱਲੇ ਦੀਆਂ, ਹੁਣ ਮੈਨੂੰ
ਹੂੰ।
ਦੀਆਂ।
ਸੌਖਾ ਹੋ ਗਿਆ, ਉਹ ਮੇਰੇ ਨਾਲ ਚੰਡੀਗੜ੍ਹ ਵਗੈਰਾ ਜਿਵੇਂ ਸਾਰੇ ਜਾਂਦੀਆਂ ਹੁਣ ਉਹ
ਵਧੀਆ,
ਆ ਫਿਰ ਵਧੀਆ, ਹੁਣ ਹੋਰਾਂ ਨੂੰ ਵੀ
ਹੋਰ ਲੱਗ ਗਈਆਂ।
ਹਾਂ ਨਾਲ
ਹਨਾ ਹੋਰ ਹੋਇਆ ਹੈ।
ਹਾਂ ਬਹੁਤ
ਲਾਇਆ। ਹਾਂਜੀ,
ਹਾਂ।
ਲੇਡੀਜ਼ ਲੱਗ ਗਈਆਂ ਮੇਰੇ ਨਾਲ, ਮੈਨੂੰ ਖੁਸ਼ੀ ਆ ਵੀ ਕਿਉਂਕਿ ਹੁਣ ਮੈਨੂੰ ਜਾਣਾ ਸੌਖਾ, ਇਕੱਲਿਆਂ ਨਾਲੋਂ ਨਾ ਵੀ ਜਿਵੇਂ ਨਾਲ ਜਾਂਦੀਆਂ ਸੌਖਾ ਹੋ ਜਾਂਦਾ ਵਧੀਆ।
ਹੂੰ ਹੂੰ ਹੂੰ। ਤੇ ਇਹ ਇਹਦਾ ਜਦੋਂ ਜਦੋਂ ਉਹ ਹੁੰਦਾ ਹੈ ਵੀ ਹਨਾ ਵੀ ਤੁਹਾਡਾ ਹੁਣ ਤੁਸੀਂ ਇੰਟਰਨੈਸ਼ਨਲ ਖਿਡਾਰੀ ਹੋ ਇੱਕ, ਤੇ ਸਮਾਂ ਸਹੁਰਿਆਂ ਦਾ ਵੀ, ਪੇਕਿਆਂ ਦਾ ਵੀ ਤੇ ਪੂਰਾ ਜਿੱਥੇ ਤੁਸੀਂ ਰਹਿੰਦੇ ਹੋ ਉਹਨਾਂ ਦਾ ਵੀ ਤੇ ਪੂਰੇ ਸਮਾਂ ਪੰਜਾਬ ਦਾ ਵੀ ਨਾਮ ਰੋਸ਼ਨ ਹੁੰਦਾ।
ਹਾਂਜੀ।
ਇਹ ਇਹ ਪਤਾ ਨਹੀਂ ਕਿਉਂ ਲੋਕਾਂ ਦੇ ਮਨ 'ਚ ਹੋਰ ਹੀ ਪੁੱਠੀਆਂ ਗੱਲਾਂ ਰਹਿੰਦੀਆਂ ਵੀ ਸਾਡਾ ਤਾਂ ਨਾਂ ਰੋਸ਼ਨ ਕਰਦੇ ਹੋ। ਇੱਕ ਪਾਸੇ ਹੁਣ ਪੂਰਾ ਫਰੀਦਕੋਟ ਹੈ ਜੀ, ਜੇਕਰ ਅਸੀਂ ਗੱਲ ਕਰੀਏ, ਤੇ ਹੁਣ ਜਦੋਂ ਕੋਈ ਇਹ ਕਹੂਗਾ ਵੀ ਫਰੀਦਕੋਟ ਤੋਂ ਇੰਟਰਨੈਸ਼ਨਲ ਖਿਡਾਰੀ, ਤੇ ਅਸੀਂ ਵੀ ਫਰੀਦਕੋਟ ਦੇ ਹਾਂ, ਸਾਡਾ ਤਾਂ ਆਪਣੇ ਆਪ ਹੀ ਮਾਨ ਸਨਮਾਨ ਹੋ ਜਾਂਦਾ ਹੈ ਨਾ।
ਹਾਂਜੀ ਹਾਂ। ਨਾ ਨਾ ਹਾਂ ਰਾਜੇ, ਤਾਂ ਮੈਨੂੰ ਪਹਿਲੀ ਵਾਰ ਜਦੋਂ ਮੈਨੂੰ ਇੰਟਰਨੈਸ਼ਨਲ 'ਚ ਮੈਨੂੰ ਪਹਿਲੀ ਵਾਰ ਗੋਲਡ ਮਿਲਿਆ ਨਾ, ਕਿਉਂਕਿ ਪਹਿਲਾਂ ਮੈਨੂੰ ਆਪਦੇ ਟਾਈਮ 'ਚ ਮਿਲਿਆ ਨਹੀਂ ਸੀ, ਤੇ ਉਦੋਂ ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਉਹਨਾਂ ਨੇ ਕਿਹਾ ਵੀ ਵੀਰਪਾਲ ਫਰੀਦਕੋਟ ਤੋਂ Punjab, ਤੇ ਮੈਂ ਜੈਕਾਰਾ ਲਾਇਆ ਸੀ ਪੂਰਾ ਜ਼ੋਰ ਦੀ, ਕਿਉਂਕਿ ਮੇਰੀ ਉਹ ਖੁਸ਼ੀ ਦੀ ਹੱਦ ਨਹੀਂ ਸੀ, ਕਿਉਂਕਿ ਮੈਨੂੰ ਗੋਲਡ ਮਿਲਿਆ ਸੀ ਉੱਥੇ, ਇੰਨੇ ਸਟੇਟਾਂ ਦੇ ਉੱਥੇ ਆਈਆਂ ਹੋਈਆਂ ਸੀ ਵੀ ਮੈਂ ਕਿਹੜਾ ਜਾਂ ਸ਼ੁਰੂ ਤੋਂ ਹੀ ਖੇਡਦੀ ਹੋਣੀ ਲੱਗੀ ਸੀ ਜਦੋਂ ਦੋ ਕੁ ਸਾਲ ਤੋਂ ਹੀ, ਤੇ ਫਿਰ ਉੱਥੇ ਮੈਨੂੰ ਬਹੁਤ ਖੁਸ਼ੀ ਹੋਈ ਸੀ, ਮੈਂ ਪੂਰਾ ਜੈਕਾਰਾ ਲਾਇਆ ਸੀ ਆਪਣਾ ਸਿੱਖਾਂ ਵਾਂਗੂ ਵੀ ਹਾਂ ਵੀ ਅਸੀਂ ਜਿੱਤ ਗਏ ਹਾਂ,
ਹੂੰ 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 ਬੋਲੇ ਸੋਨਿਆਂ ਹੈ ਨਾ।
ਕਿਉਂਕਿ ਉਹ ਖੁਸ਼ੀ ਮੈਨੂੰ ਪਤਾ ਉਸ ਟਾਈਮ ਪਹਿਲੀ ਵਾਰ ਮੈਨੂੰ ਜਦੋਂ ਪਹਿਲਾ ਗੋਲਡ ਮੈਡਲ ਮਿਲਿਆ ਸੀ ਹਨਾ।
ਹਾਂ, ਉਹ ਉਹ ਤਾਂ ਉਹੀ ਬੰਦਾ ਜਾਣ ਸਕਦਾ ਹੈ ਨਾ।
ਹਾਂ ਹਾਂ, ਉਹਦੇ ਮੈਨੂੰ ਪਤਾ ਸੀ ਮੈਨੂੰ ਜਦੋਂ ਪਹਿਲੀ ਵਾਰ ਇਹ ਗੋਲਡ ਮੈਡਲ ਮਿਲਿਆ।
ਨਹੀਂ, ਉਹ ਕੱਚ ਸੌ ਮੀਟਰ।